ਭਾਜੀ ਨਹੀਂ, ਜੀਰਾ ਰੋਡ ਤੇ ਨਹੀਂ, ਆਪਣੇ ਇਸੇ ਰੋਡ ਤੇ ਜਿੱਧਰੋਂ ਆਪਾਂ ਆਉਂਦੇ ਆ, ਮੋਗੇ ਵਾਲੇ ਰੋਡ ਤੇ, ਜਿਹੜਾ ਬਾਜ਼ਾਰ ਤੋਂ ਮਹੂ ਤੋਂ ਨਿਕਲ ਕੇ ਆਪਾਂ ਅਗਲੇ ਪਾਸੇ
ਬੋਲੇ ਸੋ ਨਿਹਾਲ।
ਰੱਖਿਓ, ਆਪ ਵੀ ਪਾਉਣੀ ਤੇ ਰਿਸ਼ਤੇਦਾਰਾਂ ਨੂੰ ਵੀ। ਹਾਂ। ਬੋਲੇ ਸੋ ਨਿਹਾਲ।
ਭਾਈ ਅੰਮ੍ਰਿਤਪਾਲ ਖਾਲਸਾ ਭਾਈ ਅੰਮ੍ਰਿਤਪਾਲ ਖਾਲਸਾ।
ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਸਰਕਾਰ ਨੂੰ ਵੀ ਚੂੜੀਆਂ ਸਾਡੇ ਪਵਾਤੀਆਂ ਇਹਨਾਂ ਨੇ। ਸਿੱਖਾਂ ਦੇ ਪੁੱਤ ਹੋ ਕੇ ਜੇ ਸਿੱਖਾਂ ਨੂੰ ਇਹ ਜੇਲ੍ਹਾਂ 'ਚ ਸੁੱਟਦੇ ਆ, ਉਹ ਆਪਣੇ ਕੁਛ ਨਹੀਂ ਲੱਗਦੇ, ਆਪਣੇ ਸਾਲੇ ਹੀ ਆ।
ਬਾਪੂ ਜੀ।
ਅੰਮ੍ਰਿਤਪਾਲ ਨੂੰ ਜਿਤਾ ਕੇ ਬਾਹਰ ਲੈ ਕੇ ਆਉਣਾ, ਤਾਂ ਜੋ ਨਾਲ ਹੋਰ ਬੰਦੀ ਸਿੰਘਾਂ ਨੂੰ ਆਪਾਂ ਬਾਹਰ ਕਢਾ ਸਕੀਏ। ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਇੱਕ ਦਿਨੇ ਦਿਨੇ ਹੁੰਦੀਆਂ ਕਿ ਉਹਨਾਂ ਦੇ ਪੁੱਤ ਨਸ਼ੇ ਕਰਦੇ ਆ, ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਛਡਾ ਰਿਹਾ ਸੀ ਤੇ ਇਹਨਾਂ ਗੰਦੀਆਂ ਸਰਕਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨਆਈਐਸ ਲਾ ਕੇ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ।
ਵਾਲਾ ਮਹਿਣਾ ਲਾਹੁਣਾ ਹੈ, ਆਪਾਂ ਗੁਰੂ ਅੱਗੇ ਲਿਆਉਣਾ ਹੈ। ਬੀਬੀ ਖਾਲੜਾ ਵਾਲਾ ਮਿਹਣਾ ਲਾਹੁਣਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਤਾਉਣਾ।